ਸੁਖ ਐਵੇਂ ਵੀ ਨਾ ਦਈਂ ਦਾਤਾ, ਤੈਨੂੰ ਭੁੱਲ ਜਾਈਏ। ਸੁੱਖ ਥੋੜੇ ਥੋੜੇ ਦਈਂ, ਕਿਤੇ ਰੁੱਲ ਵੀ ਨਾ ਜਾਈਏ। ਸੁੱਖ ਥੋੜੇ ਥੋੜੇ ਦਈਂ, ਕਿਤੇ ਰੁੱਲ ਵੀ ਨਾ ਜਾਈਏ। बोल श्री राम जय राम जय जय राम। बोल श्री राम जय राम जय जय राम। देखिए, ऐसा नहीं, हमारी दृष्टि वैसे दिखेगी हमें सारी सृष्टि। भगवान के भक्तों को, सत्संग करने वालों को। जय राम जय जय राम। श्री राम जय राम जय जय राम। श्री राम जय राम जय जय राम। श्री राम जय राम जय जय राम। ओ ਹੋਈਐ ਸੋਈ ਜੋ ਰਾਮ ਰਚ ਰਾਮ। ਭੁੱਲ ਜਾਣਗੇ ਰਾਮ, ਤੇਰੀ ਝੌਂਪੜੀ ਦੇ ਬਾਗ, ਝੌਂਪੜੀ। ਰਾਮ ਆਉਣਗੇ, ਰਾਮ ਆਉਣਗੇ।
ਸੋ ਸਾਡੇ ਨਾਲ ਮੌਜੂਦ ਨੇ ਗੁਰਪ੍ਰਤਾਪ ਸਿੰਘ ਪਟਿਆਲਾ ਜੀ। ਪਟਿਆਲਾ ਸਾਹਿਬ, ਅੱਜ ਸ਼੍ਰੀ ਪਰਸ਼ੂਰਾਮ ਜੈਅੰਤੀ ਪੂਰੀ ਦੁਨੀਆ ਭਰ ਵਿੱਚ ਬੜੀ ਸ਼ਰਧਾ ਪੂਰਵਕ ਮਨਾਈ ਜਾ ਰਹੀ ਹੈ। ਸੋ ਤੁਸੀਂ ਵੀ ਕੁਰਾਲੀ ਵਿੱਚ ਆਪਣੀ ਹਾਜ਼ਰੀ ਲਗਵਾਉਣ ਆਏ ਹੋ, ਸੋ ਕੀ ਕਹੋਗੇ ਅੱਜ ਦੇ ਦਿਨ ਬਾਰੇ?
ਦੇਖੋ, ਸਾਰੇ ਸਮੂਹ ਹਲਕਾ ਖਰੜ ਵਾਸੀਆਂ ਨੂੰ, ਕੁਰਾਲੀ ਵਾਸੀਆਂ ਨੂੰ ਅੱਜ ਦੇ ਸ਼ੁਭ ਦਿਹਾੜੇ ਤੇ ਲੱਖ ਲੱਖ ਵਧਾਈ। ਭਗਵਾਨ ਸ੍ਰੀ ਪਰਸ਼ੂਰਾਮ ਜੀ ਦੀ ਅੱਜ ਜੈਅੰਤੀ ਮਨਾਈ ਜਾ ਰਹੀ ਹੈ। ਇਹ ਅਸੀਂ ਖੁਸ਼ਕਿਸਮਤ ਸਮਝਦੇ ਹਾਂ ਆਪਦੇ ਆਪ ਨੂੰ ਵੀ ਅੱਜ ਦੇ ਦਿਨ ਇੱਥੇ ਆ ਕੇ ਨਤਮਸਤਕ ਹੋਣ ਦਾ ਮੌਕਾ ਮਿਲਿਆ। ਸਮੂਹ ਕਮੇਟੀ, ਪ੍ਰਧਾਨ ਜੀ ਤੇ ਸਾਰੇ ਸ਼ਹਿਰ ਵਾਸੀਆਂ ਦਾ ਮੈਂ ਧੰਨਵਾਦ ਕਰਦਾ ਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਧੰਨਵਾਦ।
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 ਪੂਰੀ ਦੁਨੀਆ ਭਰ ਵਿੱਚ ਮਨਾਈ ਜਾ ਰਹੀ ਹੈ, ਸੋ ਤੁਸੀਂ ਵੀ ਸ਼੍ਰੀ ਪਰਸ਼ੂਰਾਮ ਜੀ ਦਾ ਰਾਮਲੀਲਾ 'ਚ ਰੋਲ ਵੀ ਕਰਦੇ ਹੋ, ਸੋ ਕੀ ਕਹਿਣਾ ਚਾਹੋਗੇ ਅੱਜ ਦੇ ਦਿਨ ਬਾਰੇ?
ਹਾਂ, ਸਭ ਤੋਂ ਪਹਿਲਾਂ ਮੈਂ ਸ਼ਾਨ ਪੰਜਾਬ ਚੈਨਲ ਦਾ ਸ਼ੁਕਰੀਆ ਅਦਾ ਕਰਨਾ ਚਾਹੂੰਗਾ, ਜੋ ਵੱਖ-ਵੱਖ ਜਗ੍ਹਾ, ਵੱਖ-ਵੱਖ ਡੈਸਟੀਨੇਸ਼ਨ ਜਿੱਥੇ ਸਾਡੀ ਆਵਾਜ਼ ਨਹੀਂ ਪਹੁੰਚਦੀ, ਉੱਥੇ ਸਾਡਾ ਲਾਈਵ ਟੈਲੀਕਾਸਟ ਦਿਖਾਉਂਦੇ ਨੇ।
ਅੱਜ ਪਰਸ਼ੂਰਾਮ ਜੀ ਦਾ ਜਨਮ ਉਤਸਵ ਹੈ ਔਰ ਤੁਹਾਨੂੰ ਦੱਸਣਾ ਚਾਹੂੰਗਾ ਕਿ ਪਰਸ਼ੂਰਾਮ ਜੀ ਇੱਕ ਚਿਰੰਜੀਵੀ ਹੈ। ਉਹ ਹਾਲੇ ਵੀ ਇਸ ਟਾਈਮ ਆਪਣੇ ਜਿੱਥੇ ਮਤਲਬ ਕਿ ਰੇਣੂਕਾ ਜੀ ਦਰਬਾਰ ਹੈ, ਉੱਥੇ ਆਉਂਦੇ ਰਹਿੰਦੇ ਨੇ। ਤੇ ਮੈਂ ਪਰਸ਼ੂਰਾਮ ਜੀ ਦਾ ਬਹੁਤ ਬੜਾ ਭਗਤ ਹੈ ਤੇ ਮੈਨੂੰ ਬੜੀ ਸੁਭਾਗੇ ਦੀ ਗੱਲ ਹੈ ਕਿ ਪਰਸ਼ੂਰਾਮ ਜੀ ਦਾ ਰੋਲ ਵੀ ਕਰਦਾ ਹੈ। ਮੇਰੀ ਪਰਸ਼ੂਰਾਮ ਜੀ 'ਤੇ ਬਹੁਤ ਕਿਰਪਾ ਹੈ ਜੀ। ਮੈਂ ਅੱਜ ਜੋ ਵੀ ਹੈ ਪਰਸ਼ੂਰਾਮ ਜੀ ਦੀ ਬਦੌਲਤ ਹੈ। ਤੇ ਬਲਕਿ ਔਰ ਸਾਡੇ ਗੁਰਪ੍ਰਤਾਪ ਜੀ, ਸਾਡੇ ਬੜੇ ਵੀਰ, ਇਹਨਾਂ ਨੇ ਮੈਨੂੰ ਇੱਕ ਗੱਲ ਕਹੀ ਸੀਗੀ ਕਿ ਗੋਪੀ, ਤੁਸੀਂ ਰਾਮਲੀਲਾ ਜੀ ਬਹੁਤ ਬੜਾ ਉਪਰਾਲਾ ਕਰਦੇ ਨੇ, ਕਿ ਜਦ ਤੱਕ ਮੈਂ ਤੁਹਾਡੇ ਨਾਲ ਖੜਾ ਹਾਂ, ਤੁਸੀਂ ਰਾਮਲੀਲਾ ਦਾ ਉਪਰਾਲਾ ਕਰਦੇ ਰਹੋ। ਔਰ ਮੈਂ ਗੁਰਪ੍ਰਤਾਪ ਜੀ ਨੂੰ ਕਹੂੰਗਾ ਕਿ ਬਹੁਤ ਬਹੁਤ ਸ਼ੁਕਰੀਆ। ਇਹ ਸਾਡੇ ਵੱਖ-ਵੱਖ ਜਗ੍ਹਾ ਤੇ ਸਾਡੇ ਉਰੇ ਸਾਡੇ ਰੂਬਰੂ ਹੁੰਦੇ ਆ ਤੇ ਸਾਡੇ ਵੀਰ ਗੁਰਪ੍ਰਤਾਪ ਜੀ ਔਰ ਜਿੱਥੇ ਵੀ ਤੁਹਾਨੂੰ ਮਤਲਬ ਕਿ ਦੁੱਖ ਸਾਂਝੇ ਕਰਦੇ ਨੇ। ਤੇ ਮੈਂ ਵਧੀਆ ਇੱਕ ਤੁਹਾਨੂੰ ਗੱਲ ਕਹਿਣਾ ਚਾਹੂੰਗਾ, ਗੁਰਪ੍ਰਤਾਪ ਵੀਰ ਜੀ ਜਿੱਥੇ ਵੀ ਤੁਹਾਨੂੰ ਦਿਖਦੇ ਆ, ਥੋੜ੍ਹਾ ਦੁੱਖ ਸਾਂਝਾ ਕਰਦੇ ਆ ਜੀ। ਤੇ ਗੁਰਪ੍ਰਤਾਪ ਜੀ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਗੁਰਪ੍ਰਤਾਪ ਜੀ ਦਾ ਮੈਂ ਆਹੀ ਗੱਲ ਕਹੂੰਗਾ ਕਿ ਰਾਮਲੀਲਾ ਕਮੇਟੀ ਸਾਡੇ ਗੁਰਪ੍ਰਤਾਪ ਵੀਰ ਜੀ ਨਾਲ ਖੜੀ ਹੈ, ਹਮੇਸ਼ਾ ਤਤਪਰ ਖੜੀ ਹੈ। ਤੇ ਸਭ ਤੋਂ ਵਧੀਆ ਗੱਲ ਹੈ ਜੀ ਕਿ ਆਪਣੇ ਅੱਜ ਖਾਟੂ ਸ਼ਾਮ ਜੀ ਦਾ ਕਾਰਡ ਰਿਲੀਜ਼ ਕੀਤਾ ਹੈ ਦੁਸ਼ਹਿਰਾ ਗਰਾਊਂਡ ਤੇ 17 ਮਈ ਨੂੰ, ਤੇ ਬੜਾ ਹੀ ਬਹੁਤ ਬੜਾ ਉਪਰਾਲਾ ਦੁਸ਼ਹਿਰਾ ਗਰਾਊਂਡ 'ਚ ਸਾਡੇ ਸ਼ਾਮ ਪ੍ਰੇਮੀ ਮੰਡਲ ਕੰਨੀ ਤੋਂ ਕਰਾਇਆ ਜਾਂਦਾ ਹੈ। ਔਰ ਬਹੁਤ ਹੀ ਬਹੁਤ ਬਈ ਫੁੱਲਾਂ ਦੀ ਵਰਸ਼ਾ ਔਰ 56 ਪ੍ਰਸ਼ਾਦ ਦੇ ਭੋਗ ਲੱਗਦੇ ਨੇ। ਔਰ ਪ੍ਰਸਿੱਧ ਭਜਨ ਗਾਇਕ ਅੰਜਲੀ ਤ੍ਰਿਵੇਦੀ ਜੀ ਤੇ ਕੁਮਾਰ ਗੌਰਵ ਉਰੇ ਗੁਣਗਾਨ ਕਰਨ ਆ ਰਹੇ ਨੇ। ਤੇ ਮੈਂ ਕਹੂੰਗਾ ਕਿ ਸਾਰੇ ਕੁਰਾਲੀ ਸ਼ਹਿਰ ਨੂੰ ਹੁੰਮ ਹੁਮਾ ਕੇ ਪਹੁੰਚੋ ਤੇ ਆਪਣਾ ਖਾਟੂ ਸ਼ਾਮ ਜੀ ਦਾ ਆਪਣਾ ਜੋ ਜਾਗਰਣ ਹੋਗਾ, ਸੰਕੀਰਤਨ ਹੋਊਗਾ, ਉਹ ਪੂਰਾ ਪਾਓ। ਔਰ ਪਰਸ਼ੂਰਾਮ ਜੀ ਦੇ ਅੱਜ ਜਨਮ ਉਤਸਵ ਤੇ ਤੁਹਾਨੂੰ ਬਹੁਤ ਬਹੁਤ ਸ਼ੁਭਕਾਮਨਾ ਕਰਨਾ ਚਾਹੂੰਗਾ ਰਾਮਲੀਲਾ ਕਮੇਟੀ ਕੰਨੀ ਤੋਂ। ਜੈ ਸ਼੍ਰੀ ਰਾਮ, ਜੈ ਸ਼੍ਰੀ।
ਸੋ ਸਾਡੇ ਨਾਲ ਮੌਜੂਦ ਨੇ ਸਾਬਕਾ ਕੈਬਨਿਟ ਮੰਤਰੀ ਜਗਮੋਹਨ ਸਿੰਘ ਕੰਗ ਜੀ, ਜੋ ਕਿ ਅੱਜ ਸ਼੍ਰੀ ਪਰਸ਼ੂਰਾਮ ਜੈਅੰਤੀ ਮੌਕੇ ਆਪਣੀ ਹਾਜ਼ਰੀ ਲਗਵਾਉਣ ਆਏ ਹਨ। ਸੋ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਅੱਜ ਮੈਂ ਕੁਰਾਲੀ ਵਿਖੇ ਸਿੰਘਪੁਰਾ ਰੋਡ ਤੇ ਬ੍ਰਾਹਮਣ ਸਭਾ ਵੱਲੋਂ ਹਰ ਸਾਲ ਸਾਲਾਨਾ ਮਨਾਏ ਹੋਏ ਪਰਸ਼ੂਰਾਮ ਜੀ ਭਗਵਾਨ ਦੀ ਜਯੰਤੀ ਤੇ ਨਤਮਸਤਕ ਹੋਏ ਹਾਂ। ਵੱਡੀ ਗਿਣਤੀ ਸੰਗਤ ਇੱਥੇ ਆ ਕੇ ਮੱਥਾ ਟੇਕਦੀ ਹੈ, ਸ਼ਰਧਾ ਪਿਆਰ ਸਤਿਕਾਰ ਨਾਲ ਅਸੀਂ ਲੰਗਰ ਵੀ ਛਕਿਆ। ਪਰ ਮੈਂ 92 ਤੋਂ ਲੈ ਕੇ ਅੱਜ ਤੱਕ, ਪਹਿਲਾਂ ਪੰਡਿਤ ਇੰਦੂ ਸ਼ੇਖਰ ਜੀ, ਸੁਨੀਲ ਜੀ, ਜਿੰਨੀ ਬ੍ਰਾਹਮਣ ਸਭਾ ਹੈ, ਸਭ ਦਾ ਮੇਰਾ ਜ਼ਾਤੀ ਪਿਆਰ ਹੈ, ਸਤਿਕਾਰ ਹੈ। ਖਰੜ ਹੋਵੇ, ਇੱਥੇ ਹੋਵੇ, ਖਰੜ ਬੀਬੀ ਰੇਨੂ ਬਾਲਾ ਸਾਡੀ ਆਗੂ ਹੈ ਇਸ ਪਾਸੇ ਤੋਂ। ਮੈਨੂੰ ਬੜਾ ਖੁਸ਼ੀ ਹੈ ਔਰ ਮੈਂ ਅਰਦਾਸ ਕਰਦਾ ਅੱਜ ਦੇ ਸ਼ੁਭ ਦਿਨ ਤੇ ਕਿ ਭਗਵਾਨ ਪਰਸ਼ੂਰਾਮ ਸਾਰੇ ਸੰਸਾਰ ਦੇ ਮਿਹਰ ਭਰੇ ਹੱਥ ਰੱਖੇ, ਸਭ ਨੂੰ ਤਰੱਕੀ ਬਖਸ਼ੇ, ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਵਿੱਚ ਰੱਖੇ। ਔਰ ਮੈਂ ਇਲਾਕੇ 'ਚ ਪਹਿਲਾਂ ਵਾਂਗ ਸਮਰਪਿਤ ਥਾਂ ਤੇ ਰਹਾਂਗਾ। ਜੋ ਕੰਮ ਹੁੰਦਾ ਮੈਨੂੰ ਦੱਸਿਆ ਕਰੋ। ਇਲਾਕਾ ਨਿਵਾਸੀਆਂ ਨੂੰ ਮੇਰੀ ਬੇਨਤੀ ਹੈ। ਬਹੁਤ ਬਹੁਤ ਧੰਨਵਾਦ, ਸ਼ੁਭ ਇੱਛਾਵਾਂ, ਲੱਖ ਲੱਖ ਵਧਾਈ ਹੋਵੇ ਸ਼ੁਭ ਦਿਨ ਦੀ।
ਸਾਡੇ ਨਾਲ ਮੌਜੂਦ ਨੇ ਹੈਪੀ ਵਰਮਾ ਜੀ। ਹੈਪੀ ਵਰਮਾ ਜੀ, ਸ਼੍ਰੀ ਪਰਸ਼ੂਰਾਮ ਜੈਅੰਤੀ ਪੂਰੀ ਦੁਨੀਆ ਭਰ ਵਿੱਚ ਬਹੁਤ ਹੀ ਸ਼ਰਧਾ ਪੂਰਵਕ ਮਨਾਈ ਜਾ ਰਹੀ ਹੈ। ਸੋ ਸਾਡੇ ਕੁਰਾਲੀ ਵਿੱਚ ਵੀ ਬੜੀ ਸ਼ਰਧਾ ਪੂਰਵਕ ਮਨਾਈ ਜਾ ਰਹੀ ਹੈ, ਜਿਸ ਵਿੱਚ ਤੁਸੀਂ ਆਪਣੀ ਹਾਜ਼ਰੀ ਲਗਵਾਉਣ ਆਏ ਹੋ। ਸੋ ਕੀ ਕਹਿਣਾ ਚਾਹੋ?
ਦੇਖੋ, ਪਹਿਲਾਂ ਤਾਂ ਸ੍ਰੀ ਪਰਸ਼ੂਰਾਮ ਭਗਵਾਨ ਦੀ ਜੈ ਹੋਵੇ ਔਰ ਸਨਾਤਨ ਧਰਮ ਦੀ ਜੈ ਹੋਵੇ, ਆਪਣੇ ਆਪਣੇ ਗੁਰੂ ਮਹਾਰਾਜ ਦੀ ਜੈ ਹੋਵੇ, ਕਿਉਂਕਿ ਜੋ ਅੱਜ ਦਾ ਦਿਨ ਹੈ ਇਹ ਬਹੁਤ ਭਾਗਾਂ ਭਰਿਆ ਕਿ ਸ੍ਰੀ ਪਰਸ਼ੂਰਾਮ ਭਗਵਾਨ ਦੀ ਜੈਅੰਤੀ ਮਨਾਉਣ ਦਾ, ਹਰ ਉਹਦੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਣ ਦਾ ਮੌਕਾ ਮਿਲਿਆ। ਅੱਜ ਦਾ ਦਿਨ ਹੈ ਜਿਹੜਾ ਆਪਣਾ ਇੰਡੀਆ ਦੇ ਵਿੱਚ ਨਹੀਂ, ਆਲ ਵਰਲਡ ਦੇ ਵਿੱਚ ਮਨਾਇਆ ਜਾਂਦਾ ਹੈ, ਕਿਉਂਕਿ ਪਰਸ਼ੂਰਾਮ ਭਗਵਾਨ ਹੈ ਜਿਹੜੇ, ਉਹਨਾਂ ਬਾਰੇ ਕਿਸੇ ਨੂੰ ਦੱਸਣ ਦੀ ਜਾਂ ਕਹਿਣ ਦੀ ਲੋੜ ਨਹੀਂ, ਉਹ ਆਪਣੇ ਆਪ ਭਗਵਾਨ ਹੈ। ਉਹਨਾਂ ਬਾਰੇ ਨਾ ਅੱਜ ਤੱਕ ਕਿਸੇ ਨੇ ਟਿੱਪਣੀ ਕਰੀ ਹੈ, ਨਾ ਕੋਈ ਕਰ ਸਕਦਾ, ਕਿਉਂਕਿ ਇਹੋ ਜਿਹੇ ਜੋ ਮਹਾਂਪੁਰਸ਼ ਹੈ ਦੁਨੀਆ ਦੇ ਵਿੱਚ ਬਹੁਤ ਘੱਟ ਹੋਏ ਹੈ। ਸੋ ਇੰਨੀ ਉਹ ਗੱਲ ਕਰੂੰਗਾ, ਕਿਉਂਕਿ ਇਸ ਪ੍ਰੋਗਰਾਮ ਦੇ ਵਿੱਚ ਰਾਜਨੀਤੀ ਕਰਨੇ ਦਾ ਕੋਈ ਮਤਲਬ ਨਹੀਂ ਹੁੰਦਾ। ਆਪਣੀ ਆਪਣੀ ਹਾਜ਼ਰੀ ਲਵਾਉਣ ਆਏ ਆ ਸਾਰੇ, ਔਰ ਹਾਜ਼ਰੀ ਲਵਾ ਕੇ ਪ੍ਰਭੂ ਪਰਸ਼ੂਰਾਮ ਭਗਵਾਨ ਦਾ ਆਸ਼ੀਰਵਾਦ ਲੈ ਕੇ ਉਹਨਾਂ ਦੀ ਜੈ ਜੈ ਗਿਆ ਕਰਕੇ ਅਸੀਂ ਉਹਨਾਂ ਦਾ ਸ਼ੁਕਰੀਆ ਕਰਦੇ ਹਾਂ ਕਿ ਅੱਜ ਦਾ ਦਿਨ ਹੈ ਜੋ ਉਹਨਾਂ ਦੇ ਸਾਨੂੰ ਦਰਸ਼ਨ ਕਰਨ ਦਾ ਮੌਕਾ ਮਿਲਿਆ। ਨਮਸਕਾਰ।
ਸੋ ਵਰਮਾ ਜੀ, ਜਿੱਦਾਂ ਕਿ ਪਹਿਲਾਂ ਹੀ ਦੱਸ ਚੁੱਕੇ ਪ੍ਰਧਾਨ ਜੀ ਕਿ ਜੋ ਪੁਲਵਾਮਾ ਵਿੱਚ ਸਾਡੇ ਨੌਜਵਾਨ ਮਰੇ ਹਨ, ਸੋ ਸਾਨੂੰ ਨਹੀਂ ਲੱਗਦਾ ਸਾਨੂੰ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇੱਕ ਸਟੇਜ ਤੇ ਹੋ ਕੇ ਉਹਨਾਂ ਲਈ ਕੋਈ ਸ਼ਰਧਾਂਜਲੀ ਭੇਟ ਕਰਨੀ ਚਾਹੀਦੀ?
ਤੁਹਾਡੀ ਗੱਲ ਜਿਹੜੀ ਹੈਗੀ ਹੈ ਬਹੁਤ ਅੱਛੀ ਗੱਲ ਹੈ, ਕਿਉਂਕਿ ਜੋ 22 ਤਰੀਕ 21 ਤਰੀਕ ਦਾ ਦਿਨ ਤਾਂ ਇੰਡੀਆ ਦੇ ਇਤਿਹਾਸ ਦੇ ਵਿੱਚ ਕਾਲਾ ਦਿਨ ਲਿਖਿਆ ਜਾਊਗਾ ਉਹ, ਕਿਉਂਕਿ ਜੋ ਉਸ ਟਾਈਮ ਤੁਹਾਡੇ ਸਾਡੇ ਭਰਾ ਸੀਗੇ ਇੰਜੋਏ ਕਰਨ ਗਏ ਤੇ ਕੋਈ ਬੱਚਿਆਂ ਨੂੰ ਲੈ ਕੇ ਗਿਆ, ਕੋਈ ਵਾਈਫ ਨੂੰ ਲੈ ਕੇ ਗਿਆ, ਉਹਨਾਂ ਨੇ ਨਿਹੱਥੇ ਲੋਕਾਂ ਤੇ ਬਹੁਤ ਜ਼ੁਲਮ ਕਰਿਆ। 4-5 ਮੁਸਲਮਾਨ ਥੇ, ਉਹਨਾਂ ਲੋਕਾਂ ਨੇ ਪਾਕਿਸਤਾਨ ਤੋਂ ਸਿੱਖਿਆ ਲੈ ਕੇ ਕਿ ਬਲਾਸਟ ਕਿੱਦਾਂ ਕਰਨੇ ਹੈ, ਕਿੱਦਾਂ ਕਿਸੇ ਨੂੰ ਉਹ ਕਰਨਾ ਹੈ, ਟਾਰਗੇਟ ਕਰੇ ਹੈ, ਔਰ ਪੁੱਛ ਕੇ ਵੀ ਹਿੰਦੂ ਹੈ ਕਿ ਮੁਸਲਮਾਨ ਹੈ, ਉਹਨਾਂ ਲੋਕਾਂ ਨੂੰ ਉਹਨਾਂ ਨੇ ਟਾਰਗੇਟ ਕਰਿਆ। ਸੋ ਇਹੋ ਜਿਹੇ ਮੰਦਭਾਗੀਆਂ ਜੋ ਘਟਨਾਵਾਂ ਹੁੰਦੀਆਂ, ਇਹਨਾਂ ਤੇ ਸੈਂਟਰ ਗੌਰਮੈਂਟ ਨੂੰ ਲੋਅ ਕਰਾਉਣੀ ਚਾਹੀਦੀ ਹੈ ਕਿ ਉਹ ਲੋਕ ਕਿੱਥੇ ਨੂੰ ਆਏ ਹੈ। ਇਹ ਤਾਂ ਹੈ ਨਹੀਂ ਵੀ ਇੱਕ ਦਿਨ ਦੇ ਵਿੱਚ ਉਹਨਾਂ ਨੇ 2-2.5 ਮਹੀਨੇ ਰੈਂਕਿੰਗ ਕਰੀ ਹੈ, ਹੁਣ ਜਿੱਥੇ ਤੇ ਉਹ ਰਹਿੰਦੇ ਥੇ ਉੱਥੇ ਤੋਂ 2-2.5 ਘੰਟੇ ਦਾ ਸਫ਼ਰ ਸੀਗਾ ਉਹਨਾਂ ਨੂੰ ਉੱਥੇ ਪਹੁੰਚਣੇ ਖਾਤਰ। ਕਿਸੇ ਨੇ ਇਹ ਨਹੀਂ ਦੇਖਿਆ ਵੀ ਇਹਦੇ ਕੋਲ ਕਿਆ ਹੈ ਕਿਆ ਹੈ ਨਹੀਂ। ਉਹਨਾਂ ਕੋਲ AK-47 ਵੀ ਸੀ ਜੋ ਮੀਡੀਆ ਦੇ ਵਿੱਚ ਚੱਲ ਰਿਹਾ ਹੈ। ਸੋ ਮੈਂ ਤਾਂ ਭਾਰਤ ਸਰਕਾਰ ਨੂੰ ਇਹੀ ਕਹੂੰਗਾ, ਕਿਉਂਕਿ ਜਦੋਂ ਰਾਹੁਲ ਗਾਂਧੀ ਜੀ ਵੀ ਉਸ ਟਾਈਮ ਸਾਡੇ ਨੇਤਾ ਬਾਹਰ ਸੀਗੇ, ਉਹਨਾਂ ਨੇ ਵੀ ਉਸੇ ਟਾਈਮ ਉਹ ਦੌਰਾ ਰੱਦ ਕਰਕੇ ਇੰਡੀਆ 'ਚ ਪਹੁੰਚੇ ਹੈ, ਪਹੁੰਚਣਾ ਵੀ ਚਾਹੀਦਾ ਥਾ। ਸੋ ਇੱਦਾਂ ਦੀਆਂ ਘਟਨਾਵਾਂ ਨਾ ਹੋਵੇ, ਇੰਡੀਆ ਗੌਰਮੈਂਟ ਨੂੰ, ਮੋਦੀ ਸਾਹਿਬ ਨੂੰ, ਅਮਿਤ ਸ਼ਾਹ ਨੂੰ ਕੋਈ ਠੋਸ ਕਦਮ ਚੁੱਕਣੇ ਚਾਹੀਦੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ, ਕਿਉਂਕਿ ਕੁਝ ਦਿਨ ਬਾਅਦ ਜੋ ਸਾਡੇ ਆਸਥਾ ਦਾ ਬਿੰਦੂ ਹੈ ਸ੍ਰੀ ਭਗਵਾਨ ਉਹਨਾਂ ਦਾ ਉੱਥੇ ਯਾਤਰਾ ਸਟਾਰਟ ਹੋ ਰਹੀ ਹੈ। ਯਾਤਰਾ ਦੇ ਵਿੱਚ ਹਮੇਸ਼ਾ ਹੀ ਦੇਖਿਆ ਜਾਂਦਾ ਹੈ ਕਿ ਵਕਤ ਤੋਂ ਪਹਿਲਾਂ ਹੀ ਯਾਤਰਾ ਬੰਦ ਕਰ ਦਿੱਤੀ ਜਾਂਦੀ ਹੈ। ਜੋ ਇੱਦਾਂ ਦੇ ਹੀ ਹਾਲ ਰਹੇ, ਫਿਰ ਯਾਤਰਾ ਮੈਨੂੰ ਨਹੀਂ ਲੱਗਦਾ ਕਿ ਹੋਊਗੀ। ਮੈਂ ਮੋਦੀ ਸਾਹਿਬ ਨੂੰ ਇਹੀ ਕਹੂੰਗਾ ਕਿ ਯਾਤਰਾ ਦਾ ਮਤਲਬ ਹੈ ਸਾਡੀ ਆਸਥਾ, ਸਾਡੀ ਆਸਥਾ ਨੂੰ ਠੇਸ ਪਹੁੰਚਣੀ ਹੈ ਉਹ, ਕਿਉਂਕਿ ਜੋ ਉੱਥੇ ਸ਼ਿਵਲਿੰਗ ਬਣਦਾ ਹੈ, ਬਰਫ਼ ਦਾ ਸ਼ਿਵਲਿੰਗ ਕੁਦਰਤ ਦਾ ਕਰਿਸ਼ਮਾ ਹੈ, ਉਹਦੇ ਦਰਸ਼ਨ ਕਰਨ ਲਈ ਲੋਕੀ ਜਾਂਦੇ ਹੈ, ਮਹਾਤਮਾ ਜਾਂਦੇ ਹੈ, ਲੇਡੀ ਜਾਂਦੇ ਹੈ, ਬੱਚੇ ਜਾਂਦੇ ਹੈ। ਸੋ ਉਸ 'ਤੇ ਖਾਸ ਕਰਕੇ ਗੌਰ ਕਰੀ ਜਾਵੇ ਤਾਂ ਕਿ ਇੱਦਾਂ ਦੇ ਜੋ ਪ੍ਰੋਗਰਾਮ ਰਚੇ ਜਾ ਰਹੇ ਹੈ ਉਸ ਭਗਵਾਨ ਕਰਨੀ, ਉਹਨਾਂ ਦੇ ਦਰਸ਼ਨ ਕਰ ਸਕੀਏ ਔਰ ਉਹਨਾਂ ਦੀ ਪੂਜਾ ਕਰ ਸਕੀਏ।
ਧੰਨਵਾਦ।
Thank you sir.
ਸੋ ਸਾਡੇ ਨਾਲ ਮੌਜੂਦ ਨੇ ਪ੍ਰਧਾਨ ਜੀ। ਪ੍ਰਧਾਨ ਜੀ, ਸ਼੍ਰੀ ਪਰਸ਼ੂਰਾਮ ਜੈਅੰਤੀ ਪੂਰੀ ਦੁਨੀਆ ਭਰ ਵਿੱਚ ਬੜੀ ਸ਼ਰਧਾ ਪੂਰਵਕ ਮਨਾਈ ਜਾ ਰਹੀ ਹੈ। ਸੋ ਕੁਰਾਲੀ ਵਿੱਚ ਵੀ ਬੜੀ ਸ਼ਰਧਾ ਪੂਰਵਕ ਮਨਾਈ ਜਾ ਰਹੀ ਹੈ। ਸੋ ਇਸ ਬਾਰੇ ਕੀ ਕਹਿਣਾ ਚਾਹੋਗੇ?
ਵਧੀਆ ਹੈ।
ਬੋਲੀਏ ਪਰਸ਼ੂਰਾਮ ਭਗਵਾਨ ਕੀ ਜੈ। ਅੱਜ ਵਿਸ਼ਵ ਦੇ ਕੋਨੇ-ਕੋਨੇ 'ਚ ਜਿੱਥੇ ਵੀ ਭਾਰਤੀ ਸੰਸਕ੍ਰਿਤੀ ਨਾਲ ਜੁੜੇ ਹੋਏ ਲੋਕ ਰਹਿੰਦੇ ਨੇ, ਉਹ ਭਗਵਾਨ ਪਰਸ਼ੂਰਾਮ ਜੀ ਦੀ ਜੋ ਜੈਅੰਤੀ ਹੈ, ਉਹਨਾਂ ਦਾ ਪ੍ਰਗਟ ਦਿਵਸ ਹੈ, ਉਸ ਨੂੰ ਬਹੁਤ ਹੀ ਸ਼ਰਧਾ, ਪ੍ਰੇਮ, ਉਤਸ਼ਾਹ ਦੇ ਨਾਲ ਮਨਾ ਰਹੇ ਹਾਂ, ਕਿਉਂਕਿ ਭਗਵਾਨ ਪਰਸ਼ੂਰਾਮ ਜੀ ਤ੍ਰੇਤਾ ਯੁੱਗ ਦੇ ਅਵਤਾਰ ਨੇ ਤੇ ਇਹਨਾਂ ਦਾ ਜਿਹੜਾ ਜਨਮ ਹੈ ਉਹ ਸੰਸਾਰ ਨੂੰ ਜੋ ਆਦਤਾਈਆਂ ਦੀ ਮਾਰ ਸੀ, ਆਦਤਾਈਆਂ ਦਾ ਜ਼ੁਲਮ ਸੀ, ਉਸ ਨੂੰ ਖਤਮ ਕਰਨ ਦੇ ਲਈ ਇਹਨਾਂ ਦਾ ਜਨਮ ਹੋਇਆ। ਉਸ ਤ੍ਰੇਤਾ ਯੁੱਗ ਵਿੱਚ ਦੋ ਅਵਤਾਰ ਹੋਏ ਨੇ, ਇੱਕ ਪਰਸ਼ੂਰਾਮ ਜੀ ਛੇਵੇਂ ਅਵਤਾਰ ਤੇ ਭਗਵਾਨ ਰਾਮਚੰਦਰ ਜੀ। ਇਹਨਾਂ ਦੋਨਾਂ ਦਾ ਜੋ ਮੇਨ ਉਦੇਸ਼ ਸੀ ਇੱਥੇ ਆਉਣ ਦਾ, ਉਹ ਇਸ ਪ੍ਰਿਥਵੀ ਨੂੰ ਜੋ ਜ਼ੁਲਮੀ ਲੋਕ ਸੀ ਉਹਨਾਂ ਤੋਂ ਮੁਕਤ ਕਰਾਉਣਾ ਸੀ। ਸੋ ਇਹ ਇੱਕ ਮਹਾਨਾਇਕ ਦੇ ਤੌਰ ਤੇ, ਇੱਕ ਵੱਡੇ ਯੋਧਾ ਦੇ ਤੌਰ ਤੇ ਭਗਵਾਨ ਦੇ ਰੂਪ ਵਿੱਚ ਵਿਚਰੇ ਨੇ ਤੇ ਇਹਨਾਂ ਨੂੰ ਧਰਤੀ ਨੂੰ ਉਹਨਾਂ ਰਾਖਸ਼ਾਂ ਤੋਂ ਮੁਕਤ ਕਰਾ ਕੇ ਇਸ ਧਰਤੀ ਤੇ ਸ਼ਾਂਤੀ ਸਥਾਪਿਤ ਕਰਨ ਦਾ ਕੰਮ ਕੀਤਾ ਤੇ ਸੰਦੇਸ਼ ਦਿੱਤਾ ਕਿ ਧਰਤੀ ਦੇ ਵਿੱਚ ਜਿੰਨੇ ਵੀ ਪ੍ਰਾਣੀ ਆ ਉਹ ਪ੍ਰੇਮ ਭਾਵ ਦੇ ਨਾਲ ਰਹਿਣ, ਕਿਸੇ ਤੇ ਕੋਈ ਅੱਤਿਆਚਾਰ ਨਾ ਕਰਨ, ਆਪਸ ਦੇ ਵਿੱਚ ਮਿਲ ਜੁਲ ਕੇ ਰਹਿਣ। ਇਸੇ ਉਪਲਕਸ਼ ਵਿੱਚ ਸ਼੍ਰੀ ਬ੍ਰਾਹਮਣ ਸਭਾ ਕੁਰਾਲੀ ਪਿਛਲੇ ਲਗਭਗ 35-40 ਸਾਲ ਤੋਂ ਇਹ ਭਗਵਾਨ ਪਰਸ਼ੂਰਾਮ ਜੀ ਦੀ ਜੈਅੰਤੀ ਮਨਾਉਂਦੀ ਆ ਰਹੀ ਹੈ ਤੇ ਹਰ ਸਾਲ ਇਸ ਖੇਤਰ ਦੇ ਲੋਕਾਂ ਦੇ ਸਹਿਯੋਗ ਕਰਕੇ, ਲੋਕਾਂ ਦੀ ਮਿਲਵਰਤਨ ਕਰਕੇ ਇਹ ਜੈਅੰਤੀ ਦਾ ਜੋ ਸਰੂਪ ਹੈ ਉਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਦਾ ਹੋਇਆ ਇੱਕ ਵਿਸ਼ਾਲ ਰੂਪ ਧਾਰਨ ਕਰ ਰਿਹਾ ਹੈ। ਮੈਂ ਅੱਜ ਦੇ ਇਸ ਵਿਸ਼ੇਸ਼ ਅਵਸਰ ਤੇ ਸਾਰੇ ਹੀ ਪ੍ਰਭੂ ਪ੍ਰੇਮੀਆਂ ਨੂੰ ਜੋ ਵੀ ਭਗਵਾਨ ਪਰਸ਼ੂਰਾਮ ਜੀ ਦੀ ਇਸ ਜੈਅੰਤੀ ਦੇ ਉਪਲਕਸ਼ 'ਚ ਇਸ ਸਥਾਨ ਤੇ ਜਾਂ ਕਿਤੇ ਹੋਰ ਵੀ ਇਕੱਤਰਿਤ ਹੋਏ ਨੇ, ਉਹਨਾਂ ਸਾਰਿਆਂ ਨੂੰ ਕੋਟੀ ਕੋਟੀ ਪ੍ਰਣਾਮ ਕਰਦਾ ਤੇ ਭਗਵਾਨ ਅੱਗੇ ਬੇਨਤੀ ਕਰਦਾ ਕਿ ਹੇ ਪ੍ਰਭੂ ਜੀ, ਕਿਰਪਾ ਕਰਿਓ, ਸਾਰੇ ਸੰਸਾਰ ਦੇ ਵਿੱਚ ਸ਼ਾਂਤੀ ਰਹੇ, ਆਪਸ ਦੇ ਵਿੱਚ ਪ੍ਰੇਮ ਭਾਵ ਰਹੇ, ਸਾਰੇ ਫਿਰਕਿਆਂ ਵਿੱਚ ਤਾਲਮੇਲ ਰਹੇ, ਆਪਸ 'ਚ ਪ੍ਰੇਮ ਭਾਵ ਨਾਲ ਰਹਿਣ, ਇੱਕ ਦੂਏ ਦਾ ਸਤਿਕਾਰ ਕਰਨ, ਤਾਂ ਕਿ ਸਮਾਜ ਦੀ, ਦੇਸ਼ ਦੀ ਤੇ ਤਮਾਮ ਵਰਲਡ ਦੀ, ਦੁਨੀਆ ਦੀ ਤਰੱਕੀ ਹੋ ਸਕੇ ਤੇ ਲੋਕ ਸ਼ਾਂਤੀ ਨਾਲ ਰਹਿਣ। ਬੋਲੀਏ ਭਗਵਾਨ ਪਰਸ਼ੂਰਾਮ ਭਗਵਾਨ ਕੀ ਜੈ।